ਆ ਦੇਖੋ, ਫਿਰ ਅੱਜ ਆਪਾਂ ਸਟਾਰਟ ਕਰਾਂਗੇ। ਜਿਵੇਂ ਆਪਾਂ ਸੋਸ਼ਲ ਮੀਡੀਆ ਪਹਿਲਾਂ ਦੋ ਤਿੰਨ ਕਲਾਸਾਂ ਲਾਈਆਂ ਸੀ, ਚਾਰ, ਜਿਹਦੇ 'ਚ ਆਪਾਂ ਇੰਟਰਫੇਸ ਵਗੈਰਾ ਦੇਖਿਆ ਨਾ, ਸੋਸ਼ਲ ਮੀਡੀਆ ਪੋਸਟ ਬਣਾਈ ਤੇ ਮੂਵ ਟੂਲ ਕਰਿਆ ਸੀ ਆਪਾਂ। ਹੁਣ ਆਪਾਂ ਅੱਗੇ ਟੂਲ ਕਰਦੇ ਹਾਂ। ਨੈਕਸਟ ਟੂਲ ਆਪਾਂ ਕਰਦੇ ਹਾਂ, ਕ੍ਰੀਏਟ ਕਰਦੇ ਹਾਂ ਨਿਊ। ਆ ਤੁਹਾਨੂੰ ਮੈਂ ਦੱਸਿਆ ਸੀਗਾ ਕਿਵੇਂ ਕਲਾਸ ਵਗੈਰਾ ਕ੍ਰੀਏਟ ਕਰਨੀ ਆ, ਠੀਕ ਹੈ। ਸਾਈਜ਼ ਵਗੈਰਾ ਇਹਦਾ ਤਾਂ ਆਪਾਂ ਸਾਈਜ਼ ਲੈਂਦੇ ਹਾਂ ਟੈਨ ਏਟੀ। ਹੁਣ ਸੈਕਿੰਡ ਆਪਣਾ ਟੂਲ ਆ ਜਾਂਦਾ ਸਿਲੈਕਸ਼ਨ ਟੂਲ। ਜਿਵੇਂ ਨਾ ਸਾਰੇ ਸਿਲੈਕਸ਼ਨ ਟੂਲਸ ਨੇ, Rectangular Marquee Tool, ellipse marquee tool, single row marquee tool, single column marquee tool, lasso tool, polygon lasso tool, magnetic lasso tool, object selection tool, quick selection tool, magic wand tool. ਇਹ ਸਾਰੇ ਸਿਲੈਕਸ਼ਨ ਟੂਲਸ ਨੇ। ਇਹ ਸਿਲੈਕਸ਼ਨ ਕਿਸ ਚੀਜ਼ ਦੀ ਕਰਦੇ ਨੇ, ਇਹ ਦੇਖਣਾ ਹੁਣ ਆਪਾਂ। ਇਹ ਸਿਲੈਕਸ਼ਨ ਕਰਦੇ ਆ ਕਿਸੇ ਵੀ ਪਿਕਸਲਸ ਦੀ। ਮਤਲਬ ਆਪਾਂ ਫੋਟੋਜ਼ ਦੇ ਅੰਦਰੋਂ, ਫੋਟੋਜ਼ ਦੇ ਅੰਦਰ ਕੀ ਹੁੰਦਾ, ਪਿਕਸਲਸ ਹੁੰਦੇ ਆ। ਪਿਕਸਲ ਪਿਕਸਲਸ ਕਿਵੇਂ ਹੁੰਦੇ ਆ, ਮੈਂ ਤੁਹਾਨੂੰ ਉਹ ਸਮਝਾਉਣਾ ਵੀ ਪਿਕਸਲਸ ਕੀ ਹੁੰਦੇ ਆ। ਆਪਾਂ ਡਾਊਨਲੋਡ 'ਚ ਗਏ, ਆਪਾਂ ਕੋਈ ਨਾ ਫੋਟੋ ਲੈ ਆਉਂਦੇ ਹਾਂ, ਕੋਈ ਡਾਊਨਲੋਡ ਕਰ ਲੈਂਦੇ ਹਾਂ। ਅਨਸਪਲੈਸ਼ ਨਾ ਇੱਕ ਵੈਬਸਾਈਟ ਆ ਜਿੱਥੋਂ ਤੁਸੀਂ ਐਚ ਡੀ ਫੋਟੋਜ਼ ਤੇ ਵੀਡੀਓਜ਼ ਚੱਕ ਸਕਦੇ ਹੋ। ਕੋਲੇ ਆ ਫੋਟੋਜ਼ ਵਗੈਰਾ ਪਈਆਂ, ਦੇਖ ਰਹੇ। ਮੈਂ ਇਹ 'ਚੋਂ ਸਿਲੈਕਟ ਕਰੂੰ ਕੋਈ ਫੋਟੋ, ਜਿਵੇਂ ਆਹ ਫੋਟੋ ਮੈਨੂੰ ਚਾਹੀਦੀ ਹੈ, ਮੈਂ ਇਹਨੂੰ ਡਾਊਨਲੋਡ ਕਰਿਆ। ਡਾਊਨਲੋਡ ਫੋਲਡਰ ਦੇ ਅੰਦਰ ਆਪਾਂ ਇਹਨੂੰ ਡਾਊਨਲੋਡ ਸੇਵ ਕਰ ਲਿਆ। ਤੇ ਜਾਂ ਤਾਂ ਇਹਨੂੰ ਤੁਸੀਂ ਡਰੈਗ ਐਂਡ ਡਰੋਪ ਇੱਥੋਂ ਹੀ ਕਰ ਸਕਦੇ ਹੋ, ਡਾਇਰੈਕਟ ਹੀ Photoshop ਦੇ ਅੰਦਰ ਛੱਡ ਦਿਓ।
ਤੂੰ ਕਿੰਨੇ ਦਿੱਤੇ ਸੀ ਆ?
ਆਹ ਦੇਖੋ, ਆਪਣੇ ਕੋਲ ਇਮੇਜ ਆ ਗਈ। ਆਪਾਂ ਇਹਨੂੰ ਇੱਥੋਂ ਸਕੇਲ ਕਰ ਲੈਂਦੇ ਹਾਂ, ਜਿਵੇਂ ਇੱਦਾਂ ਹੀ ਸਕੇਲ ਕਰ ਲੈਂਦੇ ਹਾਂ ਤੇ ਅਪਲਾਈ ਕਰ ਦਿੰਦੇ ਹਾਂ,
ਉਹਦੇ ਦੂਜੀ ਬੱਤੀ ਹਜ਼ਾਰ ਸੀਗਾ। ਉਨੱਤੀ
ਠੀਕ ਹੈ। ਹੁਣ ਪਿਕਸਲਸ ਕੀ ਹੁੰਦੇ ਆ, ਦੇਖੋ ਮੈਂ ਜ਼ੂਮ ਇਨ ਕਰਦਾ Photoshop ਦੇ ਉੱਪਰ। ਦੇਖੋ ਜ਼ੂਮ ਕਿਵੇਂ ਕਰ ਰਿਹਾ ਮੈਂ, ਆਲਟ ਦੱਬ ਕੇ ਸਕਰੋਲ ਅਪ ਕਰ ਰਿਹਾ,
ਤੁਹਾਡੇ ਬੈਠੇ ਬੱਤੀ ਹਜ਼ਾਰ ਦੀ ਸੀ।
ਠੀਕ ਹੈ। ਦੇਖੋ ਸਕਰੋਲ ਹੋ ਰਿਹਾ ਨਾ। ਆਹ ਦੇਖੋ, ਤੁਹਾਨੂੰ ਛੋਟੇ ਛੋਟੇ ਬਾਕਸ ਦਿਖਣ ਲੱਗ ਗਏ ਉਰੇ ਅੱਡ ਅੱਡ ਕਲਰ ਦੇ।
ਆ ਕੀ ਬਾਤ
ਇਹ ਸਾਰੇ ਪਿਕਸਲ ਨੇ। ਆਹ ਸਿੰਗਲ ਪਿਕਸਲ, ਸਿੰਗਲ ਪਿਕਸਲ ਦੇ ਅੰਦਰ ਸਿੰਗਲ ਕਲਰ ਹੈ। ਮਲਟੀਪਲ ਪਿਕਸਲ ਮਿਲ ਕੇ ਆਪਾਂ ਨੂੰ ਇੱਕ ਆਊਟਪੁੱਟ ਦਿੰਦੇ ਆ, ਠੀਕ ਹੈ। ਤਾਂ ਇਹ ਸਿਲੈਕਸ਼ਨ ਟੂਲਸ ਵੀ ਐਂ ਕਰਦੇ ਆ। ਇਹ ਸਿਲੈਕਸ਼ਨ ਟੂਲਸ ਕੀ ਕਰਦੇ ਆ? ਸਿਲੈਕਟ ਕਰਦੇ ਆ, ਠੀਕ। ਹੁਣ ਆਪਾਂ ਹੀ ਕਰਦੇ ਆ, ਇਹਦੀ ਸਿਲੈਕਸ਼ਨ ਕਰਦੇ ਆ। ਜਿਵੇਂ ਮੈਂ ਸਿਲੈਕਸ਼ਨ ਕਰੀ, ਮੈਂ ਜ਼ੂਮ ਕਰਿਆ, ਆਹ ਦੇਖ ਲਓ ਪਿਕਸਲ ਸਿਲੈਕਟ ਕਰ ਰਿਹਾ ਇਹ। ਆ ਇੰਨੇ ਇੰਨੇ ਪਿਕਸਲ ਇਹਨੇ ਸਿਲੈਕਟ ਕਰ ਲਏ। ਮੈਨੂੰ ਡਿਲੀਟ ਕਰ ਰਿਹਾ, ਡਿਲੀਟ ਹੋ ਨਹੀਂ ਰਹੇ ਇਹ। ਮੈਂ ਡਿਲੀਟ ਦੱਬ ਰਿਹਾ ਕੀਬੋਰਡ ਤੋਂ, ਡਿਲੀਟ ਨਹੀਂ ਹੋ ਰਹੇ। ਕਿਉਂ? ਕਿਉਂਕਿ ਅਗਰ ਮੈਂ ਇਹਨੂੰ ਸਿਲੈਕਟ ਕਰਕੇ ਡਿਲੀਟ ਕਰ ਰਿਹਾ, ਇਹ ਨਾ ਸਮਾਰਟ ਆਬਜੈਕਟ ਆ। ਧਿਆਨ ਨਾਲ ਦੇਖੋ, ਆਹ ਆਈਕਨ ਦੇਖ ਰਹੇ ਛੋਟਾ ਜਿਹਾ ਤੁਹਾਨੂੰ, ਇੱਥੇ ਆਪਣੇ ਕੋਲੇ ਸਮਾਰਟ ਆਬਜੈਕਟ ਦਾ ਆਈਕਨ ਆਉਂਦਾ। ਥੱਲੇ ਦੇਖੋ, ਥੱਲੇ ਨਹੀਂ ਆ ਰਿਹਾ, ਥੱਲੇ ਵਾਲੀ ਲੇਅਰ 'ਚ। ਨਾਲੇ ਮੈਂ ਥੱਲੇ ਵਾਲੀ ਲੇਅਰ 'ਚ ਜਦੋਂ ਸਿਲੈਕਸ਼ਨ ਕਰੀ ਤੇ ਮੈਂ ਡਿਲੀਟ ਦੱਬਿਆ, ਤਾਂ ਦੇਖੋ, ਇਹ ਵੀ ਮੈਨੂੰ ਪੁੱਛ ਰਿਹਾ ਵੀ ਆਹ ਜਿਹੜੀ ਲੇਅਰ ਆ ਇਹ ਲੌਕ ਆ, ਇਹਨੂੰ ਅਨਲੌਕ ਕਰ ਲੈਂਦੇ ਆ। ਲੌਕ ਦੇ ਉੱਤੇ ਕਲਿੱਕ ਕਰਨਾ, ਅਨਲੌਕ ਹੋ ਗਈ। ਹੁਣ ਮੈਂ ਡਿਲੀਟ ਦੱਬੂੰਗਾ ਤਾਂ ਦੇਖ ਲਓ ਉਹਨੇ ਇੰਨੇ ਏਰੀਆ 'ਚ ਪਿਕਸਲ ਡਿਲੀਟ ਕਰਤੇ ਵਾਈਟ। ਆਪਾਂ ਨੂੰ ਇੱਥੇ ਕਿਉਂ ਨਹੀਂ ਦਿਖ ਰਹੇ? ਕਿਉਂਕਿ ਇੱਥੇ ਆਪਣੀ ਉੱਪਰ ਲੇਅਰ ਪਈ ਹੈ, ਇਹਨੂੰ ਹਾਈਡ ਕਰਦਾ ਮੈਂ। ਆਹ ਦੇਖੋ, ਡਿਲੀਟ ਹੋ ਗਈ ਇੰਨੀ ਲੇਅਰ 'ਚੋਂ ਪਿਕਸਲ। ਦੇਖ ਰਹੇ ਹੋ? ਜਿਹੜੀ ਲੇਅਰ ਸਿਲੈਕਟ ਹੋਊਗੀ ਉਹਦੇ ਤੇ ਹੀ ਕੰਮ ਹੋਊਗਾ। ਜਿਵੇਂ ਮੈਂ ਆਹ ਲਾਸੋ ਟੂਲ ਲੈ ਲੈਣਾ ਜਾਂ ਮੈਂ ਮਾਰਕੀ ਟੂਲ ਥੱਲੇ ਇਲਿਪਸ ਟੂਲ ਲੈ ਲੈਣਾ, ਇਹ ਸਰਕੂਲਰ ਸਿਲੈਕਟ ਕਰੂਗਾ। ਮੈਂ ਡਿਲੀਟ ਦੱਬਿਆ, ਇਹਨੇ ਸਰਕੂਲਰਲੀ ਡਿਲੀਟ ਕਰਤੇ। ਹੁਣ ਇਹਦੇ 'ਚੋਂ ਕਿਉਂ ਨਹੀਂ ਡਿਲੀਟ ਹੋ ਰਹੇ ਸੀ? ਇਹਨੂੰ ਮੈਂ ਔਨ ਕਰਦਾ, ਇਹ ਸਮਾਰਟ ਆਬਜੈਕਟ ਆ, ਇਹਨੂੰ ਮੈਂ ਰਾਸਟਰਾਈਜ਼ ਕਨਵਰਟ ਕਰੂੰਗਾ, ਫਿਰ ਇਹਦੇ 'ਚ ਡਿਲੀਟ ਹੋਊਗਾ ਇਹ। ਮੈਂ ਇਹਨੂੰ ਰਾਈਟ ਕਲਿੱਕ ਕਰਿਆ ਲੇਅਰ ਦੇ ਉੱਪਰ, ਇਹਨੂੰ ਰਾਸਟਰਾਈਜ਼ ਲੇਅਰ ਕਰਤਾ। ਕੋਈ ਵੀ ਐਡੀਟਿੰਗ ਕਰਨੀ ਹੈ, ਐਡੀਟਿੰਗ ਮੀਨਸ ਕਿ ਉਹਦੇ 'ਚੋਂ ਸਿਲੈਕਸ਼ਨ ਕਰਨੀ ਹੈ, ਡਿਲੀਟ ਕਰਨਾ, ਕੱਟ ਕਰਨਾ, ਪੇਸਟ ਕਰਨਾ, ਤਾਂ ਉਹਦੇ ਲਈ ਲੇਅਰ ਹੋਣੀ ਚਾਹੀਦੀ ਹੈ ਰਾਸਟਰਾਈਜ਼। ਠੀਕ ਹੈ, ਦੇਖੋ ਮੈਂ ਰਾਈਟ ਕਲਿੱਕ ਕਰਿਆ, ਇਹਨੂੰ ਰਾਸਟਰਾਈਜ਼ ਲੇਅਰ ਕਨਵਰਟ ਕਰ ਲਿਆ। ਹੁਣ ਦੇਖੋ ਇਹ ਤੋਂ ਆਈਕਨ ਹਟ ਗਿਆ ਇੱਥੋਂ। ਤਾਂ ਮੈਂ ਜੋ ਵੀ ਏਰੀਆ ਸਿਲੈਕਟ ਕਰੂੰਗਾ, ਹੁਣ ਮੈਂ ਇਹਨੂੰ ਈਜ਼ੀਲੀ ਮੈਂ ਡਿਲੀਟ ਦੱਬੂੰਗਾ, ਦੇਖੋ ਡਿਲੀਟ ਕਰ ਸਕਦਾ। ਦੇਖ ਲਓ ਮੈਂ ਇਹਦੇ 'ਚੋਂ ਡਿਲੀਟ ਕਰਤਾ, ਜਿਹੜੀ ਲੇਅਰ ਸਿਲੈਕਟ ਸੀ ਉਹਦੇ 'ਚੋਂ ਡਿਲੀਟ ਹੋ ਗਿਆ। ਥੱਲੇ ਵਾਲਾ ਤਾਂ ਆਪਾਂ ਪਹਿਲਾਂ ਹੀ ਕਰਤਾ ਸੀ। ਜੇ ਥੱਲੇ ਵਾਲਾ ਸਰਕਲ 'ਚ ਡਿਲੀਟ ਕਰਨਾ ਤਾਂ ਆਪਾਂ ਸਿਲੈਕਟ ਕਰਿਆ, ਥੱਲੇ ਵਾਲੀ ਲੇਅਰ ਸਿਲੈਕਟ ਕਰੂੰਗਾ, ਡਿਲੀਟ ਦੱਬੂੰਗਾ, ਉਦੋਂ ਥੱਲੇ ਵਾਲੇ 'ਚੋਂ ਡਿਲੀਟ ਹੋ ਰਿਹਾ। ਦੇਖ ਲਓ ਉੱਪਰ ਵਾਲੇ 'ਚੋਂ ਨਹੀਂ ਹੋਇਆ। ਹੁਣ ਉੱਪਰਲੇ 'ਚੋਂ ਕਰੂੰਗਾ, ਡਿਲੀਟ ਹੋ ਗਿਆ। ਸਮਝ ਆਇਆ? ਮਤਲਬ ਜਿਹੜੀ ਲੇਅਰ ਸਿਲੈਕਟ ਆ ਉਹਦੇ 'ਤੇ ਹੀ ਕੰਮ ਹੋ ਰਿਹਾ, ਤੇ ਜਿਹੜੀ ਲੇਅਰ 'ਚੋਂ ਮੈਂ ਸਿਲੈਕਸ਼ਨ ਕਰ ਰਿਹਾ ਤੇ ਉਹ ਮੈਂ ਡਿਲੀਟ ਕਰ ਸਕਦਾ, ਉਹ ਹੋਣੀ ਚਾਹੀਦੀ ਹੈ ਰਾਸਟਰਾਈਜ਼ ਲੇਅਰ। ਤਾਂ ਸਿਲੈਕਸ਼ਨ ਦਾ ਇਹੀ ਕੰਮ ਆ ਵੀ ਇਹ ਪਿਕਸਲਸ ਵਗੈਰਾ ਸਿਲੈਕਟ ਕਰਦਾ। ਮੈਂ ਅੰਡੂ ਕਰਤਾ ਇਹ ਸਾਰਾ। ਅੰਡੂ ਕਿਵੇਂ ਕਰਦੇ ਆਪਾਂ? ਐਡਿਟ 'ਚ ਆ ਕੇ ਆ ਦੇਖੋ ਅੰਡੂ, ਕੰਟਰੋਲ ਜ਼ੈਡ, ਜਿੰਨੀ ਵਾਰੀ ਦੱਬੋਗੇ ਉਨੀ ਵਾਰੀ ਬੈਕ ਜਾਊਗਾ ਸਟੈਪ, ਅੰਡੂ ਹੋਊਗਾ ਜਿੰਨੀ ਵਾਰੀ ਤੁਸੀਂ ਇਹਨੂੰ ਅੰਡੂ ਕਰੀ ਜਾਓਗੇ। ਇੱਥੇ ਕਲਿੱਕ ਕਰਕੇ ਅੰਡੂ, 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 ਹੈ ਨਾ? ਸਮਝ ਗਏ ਗੱਲ? ਹੁਣ ਦੇਖੋ ਜ਼ਿਆਦਾ ਅੰਡੂ ਹੋ ਗਿਆ, ਫੋਟੋ ਵੀ ਅੰਡੂ ਹੋ ਗਈ ਜਿਹੜੀ ਮੈਂ ਫੋਟੋ ਲੈ ਕੇ ਆਇਆ ਸੀ। ਉਹਨੂੰ ਰੀਡੂ ਕਰਨਾ, ਮਤਲਬ ਸੇਮ ਉਹੀ ਫੋਟੋ ਮੈਨੂੰ ਚਾਹੀਦੀ ਆ। ਐਡਿਟ 'ਚ ਹੀ ਜਾਓ, ਥੱਲੇ ਰੀਡੂ ਵੀ ਆਉਂਦਾ। ਆਹ ਦੇਖੋ ਫੋਟੋ ਆ ਗਈ ਵਾਪਸ। ਸਮਝ ਗਏ ਗੱਲ? ਹੁਣ ਜਿਹੜੀ ਸਿਲੈਕਸ਼ਨ ਦਾ ਕੰਮ ਕੀ ਆ? ਪਹਿਲੀ ਸਿਲੈਕਸ਼ਨ ਦਾ ਕੰਮ ਆ ਰੈਕਟੈਂਗੂਲਰ ਸਿਲੈਕਟ ਕਰਨਾ। ਅਗਰ ਕੋਈ ਆਬਜੈਕਟ ਰੈਕਟੈਂਗੂਲਰ ਆ ਤਾਂ ਮੈਂ ਉਹਨੂੰ ਇੱਦਾਂ ਸਿੰਪਲੀ ਇੱਦਾਂ ਸਿਲੈਕਟ ਕਰ ਸਕਦਾ ਤੇ ਡਿਲੀਟ ਕਰਨਾ ਜੋ ਵੀ ਕਰਨਾ, ਮੈਂ ਰਾਸਟਰਾਈਜ਼ ਕਰ ਲੈਣਾ ਇਹਨੂੰ ਪਹਿਲਾਂ, ਤੇ ਡਿਲੀਟ ਕਰਨਾ ਜੋ ਵੀ ਕਰਨਾ ਮੈਂ ਇਹਨੂੰ ਕਰ ਸਕਦਾ। ਅੰਡੂ ਕਰ ਲੈਂਦੇ ਆਪਾਂ। ਪਰ ਆਪਾਂ ਨੂੰ ਚਾਹੀਦਾ ਵਾ ਵੀ ਆਹ ਸਿਰਫ ਫੋਨ ਆ ਜਿਹੜਾ, ਆਹ ਮੋਬਾਈਲ ਆ ਜਿਹੜਾ, ਇਹ ਸਿਲੈਕਟ ਹੋ ਜੇ। ਇਹ ਨਾ ਇਹਦੇ ਨਾਲ ਹੋਣਾ ਵਾ, ਇਲਿਪਸ ਦੇ ਨਾਲ ਵੀ ਨਹੀਂ ਹੋ ਸਕਦਾ ਨਾ, ਇਲਿਪਸ ਦੇ ਨਾਲ ਤਾਂ ਇੱਦਾਂ ਆ ਜਾਣਾ ਇਹਨੇ। ਇਹਨੂੰ ਡਿਲੀਟ ਕਰੂੰਗਾ, ਰਾਸਟਰਾਈਜ਼ ਕਰ ਲੈਣਾ ਇਹਨੂੰ ਆਪਾਂ, ਇੱਦਾਂ ਆ ਗਿਆ। ਮੈਂ ਕਿਹਾ ਨਹੀਂ, ਆਹ ਸਿਲੈਕਸ਼ਨ ਨੂੰ ਕਈ ਵਾਰੀ ਡੀਸਲੈਕਟ ਕਰਨਾ ਹੁੰਦਾ ਆਪਾਂ, ਅੰਡੂ ਨਹੀਂ ਕਰਨਾ ਆਪਾਂ, ਆਪਾਂ ਸਿਰਫ ਡੀਸਲੈਕਟ ਕਰਨਾ। ਜਦੋਂ ਮੈਂ ਅੰਡੂ ਕਰ ਰਿਹਾ ਇੱਥੇ, ਕਿਉਂਕਿ ਆ ਵੀ ਚੇਂਜ ਹੋ ਜਾਂਦਾ, ਸਮਾਰਟ ਆਬਜੈਕਟ ਬਣ ਜਾਂਦਾ ਇਹ ਰਾਸਟਰਾਈਜ਼ ਦੀ ਜਗ੍ਹਾ। ਤਾਂ ਸਿਲੈਕਸ਼ਨ ਨੂੰ ਡੀਸਲੈਕਟ ਕਰਨਾ, ਸਿਲੈਕਟ ਦੇ ਆਪਸ਼ਨ ਕਿੱਥੋਂ ਆਉਂਦੇ ਆ? ਮੈਨਿਊ ਬਾਰ 'ਚ ਆਣਾ, ਦੇਖੋ ਸਿਲੈਕਟ ਦੇ ਆਪਸ਼ਨ ਆ ਸਾਰੇ। ਸਿਲੈਕਟ ਆਲ ਮਤਲਬ ਸਾਰੇ ਪਿਕਸਲ ਸਿਲੈਕਟ ਕਰ ਲੂਗਾ। ਮੈਂ ਕਲਿੱਕ ਕਰਿਆ, ਧਿਆਨ ਨਾਲ ਦੇਖੋ ਸਾਰਾ ਹੀ ਸਿਲੈਕਟ ਕਰ ਲਿਆ ਇਹਨੇ।
ਮੈਂ ਸਿਲੈਕਟ 'ਚ ਗਿਆ, D select, control D shortcut ਆ, ਮੈਂ ਕਲਿੱਕ ਕਰਿਆ, ਆ ਦੇਖੋ ਡੀ ਸਿਲੈਕਟ ਹੋ ਗਿਆ ਹੁਣ ਸਾਰਾ ਹੀ। ਸਿਲੈਕਟ 'ਚ ਗਏ, ਸਿਲੈਕਟ ਦੇ ਅੰਦਰ ਹੋਰ ਰੀਸਲੈਕਟ ਕਰ ਲਓ, ਰੀਸਲੈਕਟ ਆ ਗਿਆ ਜੀ। ਠੀਕ ਹੈ, ਸਿਲੈਕਟ 'ਚ ਗਏ, ਸਿਲੈਕਸ਼ਨ ਨੂੰ ਇਨਵਰਸ ਕਰਨਾ। ਸਪੋਜ਼ ਕਰੋ ਮੈਂ ਇੰਨਾ ਕੁ ਏਰੀਆ ਸਿਲੈਕਟ ਕਰਿਆ ਹੋਇਆ, ਜਿਵੇਂ ਮੈਂ ਸਰਕੂਲਰ ਲੈਣਾ, ਮੈਂ ਪਹਿਲਾਂ ਡੀ ਸਿਲੈਕਟ ਕਰ ਦਿੰਦਾ, ਮੈਂ ਇੰਨਾ ਕੁ ਏਰੀਆ ਸਿਲੈਕਟ ਕਰਿਆ, ਮੈਂ ਕਿਹਾ ਜੀ ਇੰਨੇ ਏਰੀਏ ਨੂੰ ਛੱਡ ਕੇ ਬਾਕੀ ਸਾਰਾ ਸਿਲੈਕਟ ਹੋ ਜਾਵੇ, ਤਾਂ ਉਹਨੂੰ ਕਹਿ ਦਿੰਦੇ ਆਪਾਂ ਸਿਲੈਕਟ ਜਾ ਕੇ ਇਨਵਰਸ ਸਿਲੈਕਟ। ਆਹ ਦੇਖੋ ਹੁਣ ਆਹ ਸਾਰਾ ਏਰੀਆ ਸਿਲੈਕਟ ਹੋ ਗਿਆ, ਵਿੱਚ ਵਾਲਾ ਡੀ ਸਿਲੈਕਟ ਹੋ ਗਿਆ। ਆਹ ਦੇਖੋ ਬਾਹਰਲੀ ਸਾਈਡ ਵੀ ਆ ਗਿਆ ਨਾ। ਫਿਰ ਇਨਵਰਸ ਕਰਾਂਗੇ, ਹੁਣ ਸਿਰਫ ਅੰਦਰਲਾ ਸਿਲੈਕਟ ਹੋ ਗਿਆ। ਇਹਦਾ ਸਿਲੈਕਸ਼ਨ ਦੇ ਜੋ ਵੀ ਆਪਸ਼ਨ ਨਾ ਸਿਲੈਕਸ਼ਨ ਦੇ ਸਾਰੇ ਉਰੇ ਆਉਂਦੇ ਆ। ਠੀਕ ਹੈ, ਇੰਨੀ ਗੱਲ ਸਮਝ। ਹੁਣ ਆਪਾਂ ਕੀ ਕਰਦੇ ਹਾਂ, ਇਹਦੇ ਅੰਦਰ ਹੋਰ ਟੂਲ ਆਉਂਦਾ, ਜਿਵੇਂ ਰੋ ਨੂੰ ਸਿਲੈਕਟ ਕਰਨਾ ਜੀ, ਆਹ ਰੋ ਸਿਲੈਕਟ ਹੋ ਰਹੀ। ਮੈਂ ਕਿਹਾ ਜੀ ਕਾਲਮ ਨੂੰ ਸਿਲੈਕਟ ਕਰਨਾ, ਕਾਲਮ ਸਿਲੈਕਟ ਹੋ ਰਿਹਾ। ਇੱਦਾਂ ਹੀ ਲਾਸੋ ਟੂਲ ਦੇ ਨਾਲ ਫ੍ਰੀ ਹੈਂਡ ਸਿਲੈਕਸ਼ਨ ਕਰ ਸਕਦੇ ਹਾਂ ਆਪਾਂ। ਫ੍ਰੀ ਹੈਂਡ ਮਤਲਬ ਇੱਦਾਂ ਡਰਾ ਕਰ ਸਕਦੇ ਹਾਂ ਵੀ ਇੰਨਾ ਏਰੀਆ ਸਿਲੈਕਟ ਕਰਨਾ ਜਿੱਦਾਂ ਕਰ। ਤਾਂ ਜਦੋਂ ਇੰਨਾ ਏਰੀਆ ਸਿਲੈਕਟ ਕਰੂੰਗਾ, ਮੈਂ ਇਕੱਲਾ ਫੋਨ ਅੱਡ ਕਰਨਾ, ਮੈਂ ਕੰਟਰੋਲ ਜੇ। ਤੁਸੀਂ ਕੀ ਕਰੋਗੇ, ਜਦੋਂ ਸਿਲੈਕਸ਼ਨ ਟੂਲ ਲਿਆ ਹੋਇਆ ਤੁਸੀਂ ਰਾਈਟ ਕਲਿੱਕ ਕਰੋਗੇ, ਲੇਅਰ ਵਾਇਆ ਕਾਪੀ ਕਰੋਗੇ ਨਾ, ਤਾਂ ਇਹ ਜਿਹੜੀ ਸਿਲੈਕਸ਼ਨ ਕਰੀ ਨਵੀਂ ਲੇਅਰ 'ਚ ਕਾਪੀ ਹੋ ਗਈ ਦੇਖੋ। ਪਰ ਫੋਨ ਆ ਟੇਢਾ ਮੇਢਾ ਜਿਹਾ ਆ ਗਿਆ ਕਿਉਂਕਿ ਸਿਲੈਕਸ਼ਨ ਸਹੀ ਨਹੀਂ ਹੋਈ ਸੀ। ਅਨਡੂ ਕਰ ਲੈਂਦੇ ਆਪਾਂ, ਕੰਟਰੋਲ ਜ਼ੈਡ, ਕੰਟਰੋਲ ਡੀ ਦੇ ਨਾਲ ਡੀ ਸਿਲੈਕਟ ਕਰ ਲਿਆ। ਆਪਾਂ ਕੀ ਕਰਾਂਗੇ, ਆਪਾਂ ਪੋਲੀਗਨ ਲਾਸੋ ਟੂਲ ਲਿਆ, ਇਹਦੇ ਨਾਲ ਵੀ ਆਪਾਂ ਸਿਲੈਕਸ਼ਨ ਕਰ ਸਕਦੇ ਹਾਂ ਇੱਦਾਂ ਸਿੱਧੀ ਸਿੱਧੀ ਇੱਕ ਸਿੱਧੀ ਲਾਈਨ ਸਿਲੈਕਟ ਕਰੀ, ਪਰ ਇੱਥੋਂ ਕਰਵ ਆ ਗਈ ਹੁਣ ਨਾ, ਇੱਥੋਂ ਥੋੜ੍ਹਾ ਟੇਢੀ ਮੇਢੀ ਜਿਹੀ ਹੋ ਜਾਣੀ ਸਿਲੈਕਸ਼ਨ ਇੱਦਾਂ ਜੇ ਕਰਾਂਗੇ ਆਪਾਂ। ਮਤਲਬ ਇਹ ਟੂਲ ਵੀ ਨਹੀਂ ਚੱਲਣਾ ਮੇਰੇ ਹਿਸਾਬ ਨਾਲ। ਤਾਂ ਮੈਂ ਹੀ ਕਰਦਾ, ਮੈਂ ਹੋਰ ਕੋਈ ਟੂਲ ਦੇਖਦਾ। ਇਹ ਆ ਗਿਆ ਆਬਜੈਕਟ ਸਿਲੈਕਸ਼ਨ ਟੂਲ। ਇਹ ਕੀ ਕਰਦਾ, ਇਹ ਲੱਭ ਲੈਂਦਾ ਕਿਹੜਾ ਪਿਕਸਲ ਸ਼ਾਰਪ ਨੇ ਫੋਕਸ ਦੇ ਅੰਦਰ ਆ ਫੋਟੋ ਦੇ, ਤੇ ਕਿਹੜਾ ਆਬਜੈਕਟ ਅੱਡ ਆ, ਕਿਹੜਾ ਅੱਡ ਆ। ਤਾਂ ਇਹ ਆਬਜੈਕਟ ਸਿਲੈਕਸ਼ਨ ਟੂਲ ਆ। ਇਹਦੇ 'ਚ ਪ੍ਰੋਪਰਟੀਜ਼ ਆਉਂਦੀਆਂ, ਜਿਵੇਂ new selection, add selection, subtract ਹੈ ਨਾ, ਇੰਟਰਸੈਕਟ। ਸਿਲੈਕਟ ਕਰਿਆ ਮੈਂ ਨਿਊ ਐਡ ਸਿਲੈਕਸ਼ਨ। ਫਿਰ ਇੱਥੇ ਆਪਸ਼ਨ ਆਉਂਦੇ ਅੱਗੇ ਜਾ ਕੇ ਮੋਡ ਕਿਹੜਾ ਵਾ, rectangular mode. Rectangular mode means ਕਿ ਮੈਂ ਨਾ ਇਹਦੇ ਆਲੇ ਦੁਆਲੇ ਇੱਦਾਂ ਰੈਕਟੈਂਗਲ ਬਣਾਉਂਗਾ ਵੀ ਇੰਨੇ ਏਰੀਏ 'ਚੋਂ ਮੈਂ ਇੱਕ ਆਬਜੈਕਟ ਸਿਲੈਕਟ ਕਰਨਾ, ਤੇ ਇੰਨੇ ਏਰੀਏ 'ਚ ਆਬਜੈਕਟ ਡਿਟੈਕਟ ਕਰੂਗਾ। ਦੇਖ ਲਓ ਆਟੋਮੈਟਿਕਲੀ ਉਹਨੇ ਸਿਲੈਕਟ ਕਰ ਲਿਆ ਸਾਰਾ ਆਬਜੈਕਟ। ਇਹਨੂੰ ਮੈਂ ਜਿਵੇਂ ਮਰਜ਼ੀ ਆਲਟ ਦੇ ਨਾਲ ਜ਼ੂਮ ਕਰਕੇ ਦੇਖ ਸਕਦਾ ਵੀ ਕਿੱਥੇ ਦਿੱਕਤ ਆ ਰਹੀ ਹੈ। ਜਿਵੇਂ ਕਿਤੇ ਗਲਤ ਹੋ ਗਿਆ, ਜਿਵੇਂ ਉਰੇ ਗਲਤ ਹੋ ਗਿਆ। ਹੁਣ ਇਹ ਇੱਦਾਂ ਸਿੱਧੀ ਲਾਈਨ ਹੈ ਇੱਕ ਸਿੱਧੀ ਲਾਈਨ, ਹੁਣ ਕਿਵੇਂ ਕਰ ਸਕਦਾ ਮੈਂ? ਆਪਣੇ ਕੋਲ ਠੀਕ ਆ polygon lasso tool. Polygonal lasso tool ਦੇ ਨਾਲ ਆਪਾਂ ਐਡ ਕਰੀ ਸਿਲੈਕਸ਼ਨ, ਐਡ ਆ ਨਾ, ਐਡ ਕਰਨੀ ਹੈ ਇਹ। ਆਪਾਂ ਕਲਿੱਕ ਕਰਿਆ, ਕਲਿੱਕ ਕਰਿਆ ਇੱਦਾਂ ਕਰਕੇ ਆਪਾਂ ਇਹਨੂੰ ਐਡ ਕਰ ਲਿਆ, ਲਓ ਐਡ ਹੋ ਗਈ।
ਉੱਪਰ ਲਾ ਦੋ।
ਠੀਕ ਹੈ, ਇੱਧਰ ਜ਼ੂਮ ਕਰਿਆ ਆਪਾਂ, ਆ ਦੇਖੋ ਇੱਧਰ ਥੋੜ੍ਹੀ ਜਿਹੀ ਗਲਤ ਆ ਰਹੀ ਹੈ। ਇੱਥੇ ਵੀ ਮੈਂ ਸਿੰਗਲ ਕਲਿੱਕ ਕਰਿਆ ਇੱਦਾਂ ਕਰਕੇ, ਮੈਂ ਉੱਪਰ ਗਿਆ ਤਾਂ ਸਿੱਧੀ ਲਾਈਨ ਮਾਰੂੰਗਾ ਪੂਰੀ, ਜਿੱਥੇ ਤੱਕ ਖਰਾਬ ਆ ਇੱਥੇ ਤੱਕ ਚਾਹੀਦੀ ਆ, ਐਂ ਐਡ ਕਰ ਲਿਆ। ਇੰਨਾ ਪਾਰਟ ਅੰਦਰ ਨੂੰ ਐਡ ਕਰ, ਇਹਨੂੰ ਕੰਪਲੀਟ ਕਰਕੇ ਐਂਟਰ ਕਰ ਦਿਆ ਕਰੋ ਕੀਬੋਰਡ ਤੋਂ, ਐਡ ਹੋ ਜੂਗੀ। ਹੋਰ ਉਹ ਵੀ ਗੜਬੜ ਆ ਰਹੀ ਆ, ਦੇਖੋ ਇੱਥੇ ਸਿੰਗਲ ਕਲਿੱਕ ਕਰੋ, ਇੱਦਾਂ ਸਿੱਧੀ ਲਾਈਨ ਇੱਥੇ ਤੱਕ ਮਾਰ ਲੈਂਦੇ ਆਪਾਂ ਇੱਦਾਂ। ਲਓ ਇਹ ਵੀ ਅੰਦਰ ਨੂੰ ਲੈ ਕੇ ਆਇਆ ਮੈਂ, ਇੱਥੇ ਐਂਟਰ ਮਾਰਤਾ, ਐਡ। ਇੱਧਰੋਂ ਵੀ ਇੱਦਾਂ ਹੀ ਇੱਥੇ ਕਲਿੱਕ ਕਰਿਆ, ਐਡ ਕਰਤਾ, ਠੀਕ ਹੈ। ਮਾਈਨਸ ਕਰਨਾ ਵਾ ਤਾਂ ਇੱਥੋਂ ਆਪਾਂ ਮਾਈਨਸ ਸਿਲੈਕਟ ਕਰਕੇ ਮਾਈਨਸ ਵੀ ਕਰ ਸਕਦੇ, ਜਿਵੇਂ ਆਹ ਥੋੜ੍ਹੇ ਜ਼ਿਆਦਾ ਮਾਈਨਸ ਐਡ ਹੋ ਗਏ, ਲਓ ਆਹ ਮਾਈਨਸ ਕਰਤਾ।
ਲੋਗੋ ਇਹਦੀ
ਜਿਹੜੇ ਐਡ ਕਰਨੇ ਇੱਥੋਂ ਐਡ ਕਰ ਸਕਦੇ ਆਪਾਂ।
ਐਂਡ ਤੇ ਲੈ ਕੇ
ਪਿਕਸਲਸ ਆਪਾਂ ਸਿਲੈਕਟ ਕਰ ਰਹੇ ਹਾਂ, ਪਿਕਸਲਸ 'ਤੇ ਕੰਮ ਕਰ ਰਹੇ ਹਾਂ। ਹੁਣ ਇੰਨੇ ਪਿਕਸਲ ਸਿਲੈਕਟ ਹੋ ਗਏ, ਇਹ ਮੈਂ ਕਾਪੀ ਕਰਨੇ ਇੰਨੇ ਪਿਕਸਲ, ਮਤਲਬ ਇਹ ਆਬਜੈਕਟ ਕਾਪੀ ਹੋ ਜਾਣਾ ਅਗਰ ਮੈਂ ਇੰਨੇ ਪਿਕਸਲ ਨਾ ਕਾਪੀ ਕਰ ਲਏ। ਮੈਂ ਕੀ ਕਰਿਆ, ਮੈਂ ਰਾਈਟ ਕਲਿੱਕ ਕਰਿਆ, ਲੇਅਰ ਵਾਇਆ ਕਾਪੀ ਕਰ ਲਿਆ। ਧਿਆਨ ਨਾਲ ਦੇਖੋ, ਇੱਕ ਨਵੀਂ ਲੇਅਰ ਬਣ ਗਈ। ਥੱਲੇ ਵਾਲੀ ਲੇਅਰ ਸੀਗੀ ਜਿਹਦੇ 'ਚ ਬੈਕਗਰਾਉਂਡ ਵੀ ਪਿਆ ਵਾ, ਪਰ ਉੱਪਰਲੀ ਲੇਅਰ 'ਚ ਹੈ ਨਹੀਂ ਗਾ ਬੈਕਗਰਾਉਂਡ। ਕਿਵੇਂ? ਥੱਲੇ ਵਾਲੀ ਹਾਈਡ ਕਰਦੇ ਹਾਂ ਆਪਾਂ, ਆਹ ਦੇਖੋ ਉੱਪਰਲੀ ਲੇਅਰ 'ਚ ਸਿਰਫ ਮੋਬਾਈਲ ਆ। ਹੁਣ ਇਹਦਾ ਬੈਕਗਰਾਉਂਡ ਵਗੈਰਾ ਜਿਵੇਂ ਮਰਜ਼ੀ ਚੇਂਜ ਕਰ ਸਕਦੇ ਹਾਂ ਆਪਾਂ। ਕਿਉਂ? ਕਿਉਂਕਿ ਆਹ ਲੇਅਰ ਅੱਡ ਪਈ ਆ। ਇੱਥੇ ਲਿਖ ਦਿੰਦੇ ਆਪਾਂ ਮੋਬਾਈਲ, ਠੀਕ ਹੈ। ਆਹ ਆਪਣੀ ਲੇਅਰ ਫਾਲਤੂ ਸੀਗੀ ਜਿਹਦੇ 'ਚੋਂ ਆਪਾਂ ਕੱਢਿਆ, ਇਹਨੂੰ ਚਾਹੇ ਹਾਈਡ ਕਰਕੇ ਰੱਖ ਲਓ ਜਾਂ ਇਹਨੂੰ ਡਿਲੀਟ ਕਰ ਦਿਓ, ਇੱਦਾਂ ਡਰੈਗ ਕਰਕੇ ਡਿਲੀਟ 'ਤੇ ਛੱਡ ਦਿਓ। ਹੁਣ ਆਹ ਬੈਕਗਰਾਉਂਡ ਅੱਡ ਪਿਆ ਵਾ, ਬੈਕਗਰਾਉਂਡ ਅਨਲੌਕ ਕਰੋ, ਇਹਦੇ 'ਚ ਜਿਹੜਾ ਮਰਜ਼ੀ ਕਲਰ ਯੂਜ਼ ਕਰ ਲਓ। ਕਲਰ ਕਿਵੇਂ ਯੂਜ਼ ਕਰਨਾ, ਇੱਥੋਂ ਪੇਂਟ ਬਕੇਟ ਟੂਲ ਯੂਜ਼ ਕਰਨਾ ਤੁਸੀਂ, ਠੀਕ ਹੈ। ਪੇਂਟ ਬਕੇਟ ਟੂਲ ਦੇ ਨਾਲ ਕਲਰ ਲਿਆ,
ਥੋੜਾ ਇਹਨੂੰ ਡਲ ਕਰ,
ਕੋਈ ਵੀ ਕਲਰ ਫਿਲ ਕਰ ਲਓ।
ਚੇਂਜ ਕਲਰ
ਕਲਰ ਲਿਆ ਮੈਂ ਇੱਥੋਂ ਹੀ, ਸਪੋਜ਼ ਕਰੋ ਪਿਕ ਕਰਿਆ ਕਲਰ, ਇੱਦਾਂ ਕਰਕੇ ਮੈਂ ਫਿਲ ਕਰਤਾ ਜੀ, ਸਮਝ ਗੱਲ, ਠੀਕ ਹੈ।
ਸਿਲੈਕਟ ਕਰ,
ਜਿਹੜੇ ਸਿਲੈਕਸ਼ਨ ਟੂਲਸ ਨੇ ਇਹਨਾਂ ਦੀ ਪ੍ਰੋਪਰਟੀ ਸਮਝਣੀ ਆ ਤੁਸੀਂ ਸਾਰੀਆਂ। ਇੱਥੋਂ ਜਿਹੜੀ ਸਿਲੈਕਸ਼ਨ ਆ, ਜਿਵੇਂ ਹੁਣ ਨਿਊ ਸਿਲੈਕਸ਼ਨ 'ਤੇ ਆ, ਮੈਂ ਇੱਥੇ ਸਿਲੈਕਸ਼ਨ ਬਣਾਈ ਇੱਦਾਂ ਕਰਕੇ ਹੋ ਗਈ।
ਲੇਅਰ ਵਾਈ ਕਾਪੀ ਕਰ।
ਮੈਂ ਜਦੋਂ ਇੱਥੇ ਸਿਲੈਕਸ਼ਨ ਬਣਾ ਰਿਹਾ ਵਾ ਤਾਂ ਉਹ ਹਟ ਜਾਂਦੀ ਆ, ਨਵੀਂ ਬਣ ਜਾਂਦੀ ਆ, ਮਤਲਬ ਨਿਊ ਸਿਲੈਕਸ਼ਨ, ਉਹ ਹਟ ਗਈ ਨਵੀਂ ਬਣ ਗਈ, ਉਹ ਹਟ ਗਈ ਨਵੀਂ ਬਣ ਗਈ, ਆਪਣੇ ਆਪ ਹੀ ਹਟ ਰਹੀ ਆ। ਅਗਰ ਮੈਂ ਕਹਾਂ ਵੀ ਐਡ ਕਰਨੀ ਆ, ਮੈਂ ਐਡ 'ਤੇ ਕਲਿੱਕ ਕਰਿਆ, ਹੁਣ ਇਹ ਸਿਲੈਕਸ਼ਨ ਬਣੀ ਹੋਈ ਆ, ਮੈਂ ਕਿਤੇ ਇੱਥੇ ਸਿਲੈਕਸ਼ਨ ਬਣਾ ਰਿਹਾ, ਇਹ ਦੇਖੋ ਐਡ ਹੋ ਗਈ, ਆਹ ਵੀ ਸਿਲੈਕਟ ਆ, ਆਹ ਵੀ ਸਿਲੈਕਟ ਆ, ਇੱਥੇ ਐਡ ਕਰੀ, ਆਹ ਵੀ ਸਿਲੈਕਟ ਆ, ਜਿੰਨੀ ਮਰਜ਼ੀ ਐਡ ਕਰੀ ਚੱਲੋ, ਉਨੀ ਸਿਲੈਕਸ਼ਨ ਐਡ ਹੋ ਜੂਗੀ, ਠੀਕ ਹੈ। ਸਮਝ ਗੱਲ। ਅਗਰ ਮਾਈਨਸ ਕਰਨੀ ਆ ਹੁਣ ਸਿਲੈਕਸ਼ਨ ਆ ਆ ਗਿਆ ਸਬਟਰੈਕਟ, ਸਬਟਰੈਕਟ ਫਰੋਮ ਸਿਲੈਕਸ਼ਨ। ਹੁਣ ਜਿਵੇਂ ਆਹ ਸਿਲੈਕਟ ਹੋਇਆ ਹੋਇਆ, ਮੈਂ ਕਿਹਾ ਵੀ ਆਹ ਰੈਕਟੈਂਗਲ ਨਹੀਂ ਚਾਹੀਦਾ ਮੈਨੂੰ ਜਾਂ ਤਿੰਨ ਨਹੀਂ ਚਾਹੀਦੇ ਹੈਗੇ, ਮੈਂ ਡਰੈਗ ਕਰੂੰਗਾ ਇਹਨਾਂ ਤਿੰਨਾਂ ਨੂੰ, ਐਡ ਕਰ ਲੂੰਗਾ ਇਹਦੇ ਅੰਦਰ, ਉਹ ਦੇਖੋ ਹੁਣ ਮਾਈਨਸ ਕਰਤਾ, ਕਲਿੱਕ ਕਰਿਆ ਮਾਈਨਸ ਕਰਤਾ, ਕਲਿੱਕ ਕਰਿਆ ਮਾਈਨਸ ਕਰਤਾ। ਇਹਦੇ 'ਚੋਂ ਵੀ ਕੁਛ ਪਾਰਟ ਮਾਈਨਸ ਕਰਨਾ, ਇੱਦਾਂ ਮਾਈਨਸ ਕਰ ਸਕਦੇ ਹਾਂ। ਉਹਨਾਂ ਉਹਨਾਂ ਏਰੀਏ ਨੂੰ ਬਸ ਸਿਲੈਕਟ ਕਰੋ, ਕਿਉਂਕਿ ਹੁਣ ਆਪਾਂ ਸਬਟਰੈਕਟ ਕਰ ਰਹੇ ਹਾਂ। ਇੱਕ ਹੁੰਦੀ ਆ ਇੰਟਰਸੈਕਟ, ਜਿਵੇਂ ਇੱਕ ਆਹ ਬਣਿਆ, ਠੀਕ ਹੈ, ਅਤੇ ਮੈਂ ਕਿਹਾ ਵੀ ਮੈਨੂੰ ਚਾਹੀਦੀ ਆ, ਮੈਂ ਇੰਟਰਸੈਕਟ ਯੂਜ਼ ਕਰਿਆ, ਮੈਂ ਕਿਹਾ ਵੀ ਜਿੰਨੀ ਮੈਂ ਆਹ ਇੰਟਰਸੈਕਟ ਹੋ ਰਿਹਾ ਇੱਕ ਦੂਜੇ ਦੇ ਵਿੱਚ ਆ ਰਹੇ ਆ ਇਹ, ਉਨੀ ਕੀ ਚਾਹੀਦੀ ਹੈ, ਉਹ ਦੇਖੋ ਉਨੀ ਕੀ ਰਹਿ ਗਈ ਇੰਟਰਸੈਕਟ, ਠੀਕ ਹੈ। ਹੁਣ ਇੱਥੇ ਤੁਸੀਂ ਮਤਲਬ ਸਮਝਣਾ ਵੀ ਫੈਦਰ ਦਾ ਕੀ ਮਤਲਬ ਆ ਸਿਲੈਕਸ਼ਨ ਦੇ ਅੰਦਰ। ਫੈਦਰ ਫੈਦਰ ਜ਼ੀਰੋ ਆ ਰਿਹਾ ਨਾ ਉਰੇ। ਹੁਣ ਮੈਂ ਇਹੀ ਚੀਜ਼ ਦਿਖਾਉਣਾ ਤੁਹਾਨੂੰ। ਮੈਂ ਹੀ ਕਰਿਆ, ਮੈਂ ਆਹ ਫੋਨ ਨੂੰ ਹਾਈਡ ਕਰ ਦਿੰਦਾ, ਡਿਲੀਟ ਕਰ ਦਿੰਦਾ ਲੇਅਰ ਨੂੰ। ਸਿੰਪਲ ਆਪਾਂ ਸੋਲਿਡ 'ਤੇ ਸਮਝਦੇ ਹਾਂ। ਹੁਣ ਮੈਂ ਕੀ ਕਰਿਆ ਵੀ ਆਹ ਸਿਲੈਕਸ਼ਨ ਟੂਲ ਆ, ਮੈਂ ਨਿਊ ਸਿਲੈਕਸ਼ਨ ਲਈ, ਮੈਂ ਕਲਿੱਕ ਕਰਿਆ ਆਹ ਸਿਲੈਕਸ਼ਨ ਲਈ ਤੇ ਮੈਂ ਇਹਨੂੰ ਕਰਤਾ right click, layer via copy ਕਰਤਾ। ਹੁਣ ਧਿਆਨ ਨਾਲ ਦੇਖੋ, ਬਿਲਕੁਲ ਸ਼ਾਰਪ ਰੈਕਟੈਂਗਲ ਇੱਕ ਕਾਪੀ ਹੋ ਗਿਆ। ਇਹਦਾ ਮਤਲਬ ਹੈ ਕਿ ਇੱਥੇ ਫੈਦਰ ਜ਼ੀਰੋ ਸੀਗਾ, ਮਤਲਬ ਇਹਦੇ ਜਿਹੜੇ ਐਜਿਸ ਨੇ ਨਾ ਬਿਲਕੁਲ ਸ਼ਾਰਪ ਨੇ, ਦੇਖ ਰਹੇ ਹੋ, ਠੀਕ ਹੈ। ਇਹੀ ਚੀਜ਼ ਮੈਂ ਕੀ ਕਰਦਾ, ਮੈਂ ਨਵੀਂ ਫੇਰ ਔਨ ਕਰਦਾ ਇਹਨੂੰ, ਮੈਂ ਇਹਦੇ 'ਚ ਨਵੀਂ ਸਿਲੈਕਸ਼ਨ ਬਣਾਉਣਾ। ਸਿਲੈਕਸ਼ਨ ਬਣਾਈ ਉਰੇ ਮੈਂ, ਜਾਂ ਸਿਲੈਕਸ਼ਨ ਬਣਾਉਣ ਤੋਂ ਪਹਿਲਾਂ ਸੱਚ ਫੈਦਰ ਦੇਵਾਂ। ਪਹਿਲਾਂ ਮੈਂ ਫੈਦਰ ਦੇਤਾ ਜੀ ਥਰਟੀ, ਥਰਟੀ ਫੈਦਰ ਦੇ ਦਿੱਤਾ, ਥਰਟੀ ਪਿਕਸਲ ਦਾ, ਦੇਖ ਰਹੇ ਹੋ ਪੀ ਐਕਸ ਲਿਖਿਆ ਹੋਇਆ। ਤਾਂ ਮੈਂ ਉਰੇ ਸਿਲੈਕਸ਼ਨ ਕਰੀ ਤੇ ਮੈਂ ਕਰਿਆ ਜੀ ਕੰਟਰੋਲ ਜੇ, ਜਾਂ ਮਤਲਬ ਸ਼ਾਰਟਕਟ ਆ ਕੰਟਰੋਲ ਜੇ ਕਾਪੀ ਦਾ, ਜਾਂ ਲੇਅਰ ਵਾਇਆ ਕਾਪੀ ਕਰ ਦਿਓ। ਹੁਣ ਧਿਆਨ ਨਾਲ ਦੇਖੋ, ਇਹਦੇ ਐਜਿਸ ਦੇਖੋ ਫੈਦਰ ਆ ਰਿਹਾ ਵਾ। ਇਹ ਆ ਫੈਦਰ ਦਾ ਕੰਮ, ਇਹ ਐਜਿਸ ਨੂੰ ਓਨਾ ਹੀ ਸੌਫਟ ਕਰ ਦਿੰਦਾ, ਬਲਰ ਕਰ ਦਿੰਦਾ। ਜਿੰਨਾ ਜ਼ਿਆਦਾ ਵੈਲਿਊ ਵਧਾਓਗੇ ਉਨੇ ਸੌਫਟ, ਜਿੰਨੀ ਜ਼ਿਆਦਾ ਵੈਲਿਊ ਘਟਾਓਗੇ, ਜਿਵੇਂ ਦਸ ਰੱਖ ਕੇ ਦੇਖ ਲੈਂਦੇ ਹਾਂ ਆਪਾਂ। ਆਪਾਂ ਫੇਰ ਇਹਨੂੰ ਔਨ ਕਰਦੇ ਹਾਂ। ਮੈਂ ਕਿਤੇ ਹੋਰ ਇੱਥੇ ਸਿਲੈਕਸ਼ਨ ਬਣਾਉਣਾ, ਮੈਂ ਰਾਈਟ ਕਲਿੱਕ ਕਰਿਆ, ਲੇਅਰ ਵਾਇਆ ਕਾਪੀ ਕਰ ਲਿਆ। ਲਓ ਜੀ, ਧਿਆਨ ਨਾਲ ਦੇਖੋ, ਇਹਦੇ 'ਚ ਇਹਦੇ 'ਚ ਦੇਖੋ ਬਿਲਕੁਲ ਫੈਦਰ ਨਹੀਂ ਸੀ, ਜ਼ੀਰੋ ਤੇ ਦਸ ਸੀ ਤੇ ਤੀਹ। ਜਿੰਨੀ ਵੈਲਿਊ ਵਧਾਈ ਜਾਓਗੇ ਉਨੇ ਐਜਿਸ ਸੌਫਟ ਹੋਈ ਜਾਣਗੇ, ਫੈਲੀ ਜਾਣਗੇ। ਸਮਝ ਗੱਲ?
ਇਹ YouTube ਤੇ ਸਾਈਜ਼ ਲੱਗਣਾ ਪੱਕਾ ਸਾਈਜ਼ ਬੜਾ ਵੱਡਾ ਨਹੀਂ ਲੱਗੇਗਾ ਬਵੰਜਾ ਸੌ ਬਾਈ
ਇਹ ਫੈਦਰ ਦਾ ਕੰਮ ਆ, ਸਮਝ ਆਈ ਗੱਲ? ਉਦੋਂ ਬਾਅਦ ਅੱਗੇ ਆਉਂਦੇ ਆਪਾਂ ਸਿਲੈਕਸ਼ਨ ਦੇ ਅੰਦਰ ਵੀ ਜਿਹੜਾ ਆਪਾਂ ਸਟਾਈਲ ਆ ਇਹ ਕਿਹੜਾ ਲਿਆ ਹੋਇਆ, ਫਿਕਸ ਰੇਸ਼ੋ ਚਾਹੀਦੀ ਆ ਕਿ ਫਿਕਸ ਸਾਈਜ਼ ਚਾਹੀਦਾ।
ਕੱਟਣਾ।
ਇਹ ਆਪਣੀ ਰੈਕਟੈਂਗੂਲਰ ਸਿਲੈਕਸ਼ਨ ਦੇ ਅੰਦਰ ਆਉਂਦਾ। ਨਾਰਮਲ ਦਾ ਮਤਲਬ ਆ ਕਿ ਮੈਂ ਜਦੋਂ ਡਰਾਅ ਕਰ ਰਿਹਾ, ਮੈਂ ਆਪਦੇ ਹਿਸਾਬ ਨਾਲ ਇਹਦਾ ਸਾਈਜ਼ ਛੋਟਾ ਵੱਡਾ ਕਰ ਰਿਹਾ ਹਾਂ, ਦੇਖ ਰਹੇ ਹੋ, ਤੇ ਮੈਂ ਕਿਤੋਂ ਚੌੜਾ ਕਰ ਰਿਹਾ, ਕਿਤੋਂ ਲੰਬਾ ਕਰ ਰਿਹਾ, ਹਨਾ, ਇੱਦਾਂ ਕਰ ਸਕਦੇ ਹਾਂ ਆਪਾਂ। ਇਹਨੂੰ ਕਹਿੰਦੇ ਨਾਰਮਲ। ਅਗਰ ਮੈਂ ਰੈਕਟੈਂਗਲ ਦੀ ਪ੍ਰੋਪਰਟੀ ਚੇਂਜ ਕਰਦਾ, ਫਿਕਸ ਰੇਸ਼ੋ ਰੱਖਾਂ, ਹੁਣ ਨਾ ਸਕੁਏਅਰ ਬਣੂਗਾ, ਮੈਂ ਇਹਨੂੰ ਲੰਬਾ ਨਹੀਂ ਕਰ ਸਕਦਾ। ਧਿਆਨ ਨਾਲ ਦੇਖੋ, ਮੈਂ ਲੰਬਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਕੁਏਅਰ ਹੀ ਰਹਿ ਰਿਹਾ ਉਹ, ਦੋਨੇ ਸਾਈਡ ਇਕੁਅਲ ਰਹਿ ਰਹੀਆਂ। ਫਿਕਸ ਸਾਈਜ਼ ਆ, ਵਨ ਬਾਏ ਵਨ ਵਿਡਥ ਆ, ਦੇਖ ਰਹੇ ਹੋ, ਇੱਦਾਂ ਆਪਾਂ ਬਣਾ ਫਿਕਸ ਸਾਈਜ਼।
ਮੋਲ ਕਲਰ ਹੋ ਗਈ। ਐਂ ਨਾ
ਹੁਣ ਆਹ ਸਾਈਜ਼ ਦਿੱਤਾ ਹੋਇਆ, ਮੈਂ ਜਦੋਂ ਵੀ ਸਿਲੈਕਸ਼ਨ ਬਣਾਊਂਗਾ ਇਦੋਂ ਵੱਡਾ ਸਾਈਜ਼ ਹੀ ਨਹੀਂ ਆਉਣਾ।
ਕੰਟਰੋਲ ਠੀਕ ਹੈ।
ਆਹ ਸਾਈਜ਼ ਲਿਖੇ ਹੋਏ ਆ ਜਿਹੜੇ, ਸਮਝ ਰਹੇ ਹੋ ਗੱਲ ਨੂੰ? ਦੇਖੋ, ਇਦੋਂ ਵੱਡਾ ਬਣਾ ਹੀ ਨਹੀਂ ਪਾ ਰਿਹਾ ਮੈਂ, ਜਿਵੇਂ ਮਰਜ਼ੀ ਮੂਵ ਕਰੀ ਜਾਵਾਂ, ਬਸ ਉਹ ਮੂਵ ਹੋ ਰਿਹਾ ਵਾ, ਸਾਈਜ਼ ਨਹੀਂ ਵੱਡਾ ਹੋ ਰਿਹਾ ਉਹਦਾ। ਫਿਕਸ ਸਾਈਜ਼ ਨਾਰਮਲ ਰੱਖੋਗੇ ਤਾਂ ਆਪਾਂ ਆਪਦੇ ਹਿਸਾਬ ਨਾਲ ਸਾਈਜ਼ ਸੈੱਟ ਕਰ ਸਕਦੇ ਹਾਂ ਅਤੇ ਆਪਣੀ ਰੇਸ਼ੀਓ ਵੀ ਸੈੱਟ ਕਰ ਸਕਦੇ ਹਾਂ। ਟੇਢੀ ਮੇਢੀ ਬਣਾਉਣੀ ਹੈ, ਲੰਮਾ ਬਣਾਉਣਾ ਲੰਮਾ, ਪਤਲਾ ਇੱਧਰ ਨੂੰ ਲੰਮ ਚੌੜਾ ਬਣਾਉਣਾ ਚੌੜਾ ਬਣਾ ਲਓ ਸਿਲੈਕਸ਼ਨ ਨੂੰ, ਹੈ ਨਾ, ਇੱਦਾਂ ਕਰਕੇ। ਸਮਝ ਆਈ ਗੱਲ? ਕੰਟਰੋਲ ਡੀ, ਡੀ ਸਿਲੈਕਟ ਕਰਦੇ ਹਾਂ। ਮੈਂ ਇਹਦੇ ਅੰਦਰ ਗਿਆ, ਇਹਦੇ ਅੰਦਰ ਇਲਿਪਸ ਸਿਲੈਕਸ਼ਨ ਟੂਲ ਵੀ ਆ, ਇਹਦੇ 'ਚ ਵੀ ਸੇਮ ਪ੍ਰੋਪਰਟੀਜ਼ ਉੱਦਾਂ ਹੀ ਨੇ। ਇਹਦੇ 'ਚ ਵੀ ਫਿਕਸ ਰੇਸ਼ੋ ਚਾਹੀਦੀ ਹੈ, ਫਿਕਸ ਰੇਸ਼ੋ, ਫਿਕਸ ਸਾਈਜ਼ ਚਾਹੀਦਾ ਫਿਕਸ ਸਾਈਜ਼, ਨਾਰਮਲ ਚਾਹੀਦਾ ਵਾ ਨਾਰਮਲ। ਹੁਣ ਇਹਦੇ 'ਚ ਇੱਕ ਐਂਟੀ ਅਲਾਈਜ਼ ਕਰਕੇ ਆਪਸ਼ਨ ਆ ਰਿਹਾ, ਇਹ ਕੀ ਚੀਜ਼ ਹੈ? ਇਹਨੂੰ ਮੈਂ ਆਫ ਕਰਦਾ। ਮੈਂ ਇਹਦੀ ਕਰੀ ਇੱਦਾਂ ਕਰਕੇ ਸਿਲੈਕਸ਼ਨ ਤੇ ਮੈਂ ਇਹਨੂੰ ਕੰਟਰੋਲ ਜੇ ਕਰਿਆ, ਮਤਲਬ ਲੇਅਰ ਵਾਇਆ ਕਾਪੀ ਜਿਹੜਾ ਆਪਾਂ ਰਾਈਟ ਕਲਿੱਕ ਕਰਕੇ ਕਰਦੇ ਨਾ, ਇਹਦਾ ਸ਼ਾਰਟਕਟ ਹੈ।
ਨਹੀਂ
ਤਾਂ ਮੈਂ ਇਹਨੂੰ ਆਫ ਕਰਿਆ। ਧਿਆਨ ਨਾਲ ਦੇਖਿਓ, ਆਹ ਦੇਖੋ ਸਰਕਲ ਦੇ ਅੰਦਰ ਆ ਦੇਖੋ ਕਿਵੇਂ ਆਹ ਪਿਕਸਲ ਦਿਖਣ ਲੱਗ ਗਏ, ਕਿਉਂਕਿ ਸਰਕਲ ਜਦੋਂ ਆਪਾਂ ਸਿਲੈਕਟ ਕਰਾਂਗੇ, ਪਿਕਸਲ ਤਾਂ ਅੱਧਾ ਸਿਲੈਕਟ ਹੋਊਗਾ ਜਾਂ ਪੂਰਾ ਸਿਲੈਕਟ ਹੋਊਗਾ। ਇਹਨੇ ਪੂਰੇ ਪੂਰੇ ਪਿਕਸਲ ਸਿਲੈਕਟ ਕਰੇ ਆ। ਪਿਕਸਲ ਨੇ ਨਾ ਸਰਕਲ ਦੇ ਅੰਦਰ, ਦੂਰੋਂ ਤਾਂ ਸਰਕਲ ਹੀ ਦਿਖ ਰਿਹਾ ਉਹ, ਪਰ ਜ਼ੂਮ ਕਰਕੇ ਇਦਾਂ ਦਿਖੂਗਾ, ਪਰ ਰੈਕਟੈਂਗਲ ਨਹੀਂ ਇਦਾਂ ਦਿਖ ਰਿਹਾ। ਦੇਖ ਰਹੇ ਹੋ, ਕਿਉਂਕਿ ਇਹ ਡੱਬਾ ਹੁੰਦਾ, ਪਿਕਸਲ ਹੁੰਦਾ ਬਾਕਸ, ਇੱਕ ਸਕੁਅਰ ਹੁੰਦਾ, ਰਾਊਂਡ ਨਹੀਂ ਨਾ ਹੁੰਦਾ। ਜੇ ਉਹ ਰਾਊਂਡ ਹੁੰਦਾ ਤਾਂ ਉਰੇ ਸਹੀ ਆਉਣਾ ਸੀਗਾ, ਇਹ ਰਾਊਂਡ ਨਹੀਂ ਹੈਗਾ, ਦੇਖੋ ਬਾਕਸ ਹੀ ਹੈ। ਤਾਂ ਇਹ ਆਪਾਂ ਐਂਟੀ ਅਲਾਈਜ਼ਿੰਗ ਤਾਂ ਆਪਸ਼ਨ ਦਿੱਤਾ ਹੋਇਆ ਵੀ ਆਹ ਚੀਜ਼ ਨੂੰ ਸਹੀ ਕਰ ਦੇਵੇ, ਫਿਕਸ ਕਰ ਦੇਵੇ। ਕਿਵੇਂ ਫਿਕਸ ਕਰੂਗੀ ਇਹ?
ਕਿੰਨੇ ਕਰਿਆ ਕਰੇ
ਥੋੜ੍ਹਾ ਜਿਹਾ ਇਹ ਕੀ ਕਰਦਾ, ਓਪੈਸਿਟੀ ਨੂੰ ਘਟਾ ਦਿੰਦਾ ਹੁੰਦਾ, ਐਜਿਸ ਨੂੰ ਸੌਫਟ ਕਰ ਦਿੰਦਾ, ਐਂਟੀ ਅਲਾਈਜ਼ਿੰਗ।
ਜਿਵੇਂ ਚੇਨ ਲੱਭ ਜਾਂ ਚੇਨ ਲੱਭ, ਚੇਨਾਂ ਇੱਕ ਇਹ ਚ ਲੇਜ਼ਰ ਆਉਂਦੀ ਰੈੱਡ
ਮੈਂ ਹੁਣ ਫੇਰ ਸਰਕਲ ਬਣਾਇਆ, ਮੈਂ ਕੰਟਰੋਲ ਜੇ ਕਰਿਆ, ਇਹਨੂੰ ਹਾਈਡ ਕਰਤਾ ਆਪਾਂ। ਹੁਣ ਧਿਆਨ ਨਾਲ ਦੇਖੋ, ਦੇਖ ਲਓ ਹਲਕਾ ਹਲਕਾ ਜਿਹਾ ਉਹਨੇ ਬਲੈਂਡ ਜੇ ਕਰਤੇ, ਬਿਲਕੁਲ ਸ਼ਾਰਪ ਨਹੀਂ ਆ ਰਹੇ। ਐਂਟੀ ਅਲਾਈਜ਼ਿੰਗ ਦਾ ਇਹ ਮਤਲਬ,
ਆਪ ਚੀਨਾਂ ਲੇਜ਼ਰ ਆ,
ਸਮਝ ਗਏ?
ਸਮਝ ਲੇਜ਼ਰ ਲਾਈਟ ਲੱਭ ਰੈੱਡ ਕਲਰ ਦੀ
ਠੀਕ ਹੈ। ਹੁਣ ਆਪਾਂ ਇਹ ਕਰਦੇ ਹਾਂ ਅੱਗੇ ਉਹੀ ਸੇਮ ਚੀਜ਼, ਨਾਰਮਲ ਰੇਸ਼ੋ ਸਾਈਜ਼ ਆ ਗਿਆ, ਸਾਈਜ਼ ਸੈੱਟ ਕਰ ਸਕਦੇ ਹਾਂ, ਠੀਕ ਹੈ।
ਲੇਜ਼ਰ ਲਾਈਟ ਚੇਨ ਦੀ ਲੱਭ ਲੈਣਾ, ਚੇਨ ਤੇ ਲੱਭ ਲੈਣਾ ਵਾਲੀ ਲੱਭ
ਸਿਲੈਕਟ ਐਂਡ ਮਾਸਕ ਕੀ ਹੁੰਦਾ ਗਾ?
ਬਹੁਤ ਅੱਛਾ ਰਸਟ ਵੀ ਚਾਹੀਦਾ, ਰਸਟ ਰਸਟ ਵੀ ਚਾਹੀਦਾ ਚਾਦਰ।
ਜਿਵੇਂ ਮੈਂ ਇਹਨੂੰ ਹਜੇ ਤੱਕ ਕਰ ਰਿਹਾ ਸੀਗਾ ਵੀ ਸਿੰਪਲੀ ਸਿਲੈਕਸ਼ਨ ਕਰਕੇ ਲੇਅਰ ਨੂੰ ਕਾਪੀ ਕਰ ਲੈਂਦਾ ਸੀ, ਪਰ ਇਹ ਐਂਟੀ ਇਹਦਾ ਮਤਲਬ ਆ ਜਿਹੜਾ ਵੀ ਲੇਅਰ ਮਾਸਕ ਦਾ ਮਤਲਬ ਕੀ ਆ ਵੀ ਜਦੋਂ ਆਪਾਂ ਸਿਲੈਕਸ਼ਨ ਕਰਦੇ ਹਾਂ ਕਿਸੇ ਚੀਜ਼ ਦੀ, ਕਿਸੇ ਵੀ ਟੂਲ ਨਾਲ ਕਰੀਏ ਆਪਾਂ ਸਿਲੈਕਸ਼ਨ ਟੂਲ ਨਾਲ, ਸਿਲੈਕਟ ਐਂਡ ਮਾਸਕ ਆਉਂਦਾ। ਇਹਦੇ ਅੰਦਰ ਇੱਕ ਪ੍ਰੋਪਰਟੀਜ਼ ਓਪਨ ਹੋ ਜਾਂਦੀਆਂ ਸਿਲੈਕਟ ਐਂਡ ਮਾਸਕ ਦੇ ਅੰਦਰ। ਆਹ ਦੇਖੋ, ਆ ਇਹਨੇ ਉਹਨੂੰ ਇੱਕ ਤਾਂ ਮਾਸਕ ਕਰਤਾ, ਹਟਾਤਾ, ਹਾਈਡ ਕਰਤਾ ਬਾਕੀ ਸਾਰਾ ਏਰੀਆ। ਤੇ ਇੱਥੇ ਆਪਸ਼ਨਸ ਆਉਂਦੇ ਆ ਵੀ ਆਪਾਂ ਐਜਿਸ ਨੂੰ ਅੱਗੇ ਪਿੱਛੇ ਕਰ ਸਕਦੇ ਹਾਂ ਥੋੜ੍ਹਾ ਬਹੁਤ। ਧਿਆਨ ਨਾਲ ਦੇਖੋ, ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ ਇੱਥੇ। ਆਹ ਦੇਖੋ, ਐਜਿਸ ਨੂੰ ਅੰਦਰ ਨੂੰ ਸ਼ਿਫਟ ਵੀ ਕਰ ਸਕਦਾ, ਬਾਹਰ ਨੂੰ ਸ਼ਿਫਟ ਵੀ ਕਰ ਸਕਦਾ, ਇੱਦਾਂ ਇਹਦਾ ਆਪਾਂ ਚੇਂਜਸ ਕਰ ਸਕਦੇ ਹਾਂ, ਠੀਕ ਹੈ। ਫੈਦਰ ਵਧਾਉਣਾ, ਜਿਵੇਂ ਉੱਥੇ ਫੈਦਰ ਸੀਗਾ ਬਾਅਦ 'ਚ ਪਹਿਲਾ ਆਪਸ਼ਨ ਆਪਾਂ ਚੇਂਜ ਕਰਦੇ, ਹੁਣ ਬਾਅਦ 'ਚ ਵੀ ਕਰ ਸਕਦੇ ਹਾਂ ਆਪਾਂ। ਦੇਖੋ ਫੈਦਰ ਦੀ ਆਪਸ਼ਨ, ਸਮੂਥ ਕਰਨੇ ਆ, ਸਮੂਥ ਕਰ ਸਕਦੇ ਹਾਂ। ਕੰਟਰਾਸਟ ਸ਼ਾਰਪ ਰੱਖਣੇ ਆ, ਸ਼ਾਰਪ ਕਰ ਸਕਦੇ ਹਾਂ ਕੰਟਰਾਸਟ ਦਾ ਮਤਲਬ, ਠੀਕ ਹੈ। ਰੇਡੀਅਸ ਘਟਾਉਣਾ ਵਧਾਉਣਾ ਵਾ, ਠੀਕ ਹੈ, ਉਹ ਚੀਜ਼ ਆਪਾਂ ਕਰ ਸਕਦੇ ਹਾਂ, ਇੱਦਾਂ ਕਰ ਸਕਦੇ ਹਾਂ। ਓਕੇ ਕਰਾਂਗੇ, ਲਓ ਜੀ, ਠੀਕ ਹੈ, ਇੰਨਾ ਹੋ ਗਿਆ। ਕੰਟਰੋਲ ਜੇ, ਹੁਣ ਜਿਹੜੀ ਮੈਂ ਸੈਟਿੰਗ ਰੱਖੀ ਸੀਗੀ ਉਹ ਸੈਟਿੰਗ ਦੇ ਅੰਦਰ ਇਹਨੇ ਕਾਪੀ ਹੋ ਗਿਆ ਕੰਟਰੋਲ ਜੇ ਦੇ ਨਾਲ। ਸਮਝ ਗਏ? ਇੱਦਾਂ ਆਪਣੀਆਂ ਇਹ ਸਾਰੀਆਂ ਸੈਟਿੰਗਾਂ ਨੇ ਸਿਲੈਕਸ਼ਨ ਟੂਲਸ ਦੇ ਅੰਦਰ। ਪਹਿਲੀਆਂ ਸੈਟਿੰਗਾਂ ਉਹੀ ਆ, ਨਿਊ, ਐਡ, ਸਬਟਰੈਕਟ, ਇੰਟਰਸੈਕਟ, ਸਾਰਿਆਂ 'ਚ ਉਹੀ ਆ। ਉਦੋਂ ਬਾਅਦ ਫੈਦਰ, ਆਬਜੈਕਟ ਸਿਲੈਕਸ਼ਨ 'ਚ ਅੱਡ ਆ ਜਾਂਦੀ ਹੈ ਵੀ ਰੈਕਟੈਂਗੂਲਰ ਸਿਲੈਕਟ ਕਰਨੀ ਆ ਵੀ ਆਪਾਂ ਸਿਲੈਕਟ ਸਬਜੈਕਟ ਕਰਨਾ। ਸਿਲੈਕਟ ਸਬਜੈਕਟ ਮੀਨਸ ਕਿ ਜਿਹੜੀ ਫੋਟੋ ਮੈਂ ਲੈ ਕੇ ਆਇਆ ਸੀ, ਮੈਂ ਲੈ ਕੇ ਆਉਣਾ ਦੁਬਾਰਾ ਉਹਨੂੰ। ਜਿਵੇਂ ਮੈਂ ਆਹ ਫੋਟੋ ਡਰੈਗ ਐਂਡ ਡਰੋਪ ਕਰੀ, ਇਹਨੂੰ ਮੈਂ ਸੈੱਟ ਜਿਹਾ ਕਰਕੇ ਰੱਖਿਆ, ਇੱਧਰੋਂ ਵੱਡਾ ਕਰ ਦਿੰਦਾ ਇਹਨੂੰ, ਇੱਦਾਂ ਕਰਕੇ ਅਪਲਾਈ ਕਰ ਦਿੰਦਾ। ਹੁਣ ਆਬਜੈਕਟ ਸਿਲੈਕਸ਼ਨ ਟੂਲ ਹੀ ਹੈ ਸਾਰਿਆਂ ਨਾਲੋਂ ਪਾਵਰਫੁਲ ਟੂਲ। ਇੱਥੇ ਸਿਲੈਕਟ ਸਬਜੈਕਟ ਕਹੂੰਗਾ, ਇਹ ਆਟੋਮੈਟਿਕਲੀ ਪੂਰੀ ਇਮੇਜ ਦੇ ਅੰਦਰ ਸਬਜੈਕਟ ਨੂੰ ਸਲ ਡਿਟੈਕਟ ਕਰ ਲੂਗਾ ਅਤੇ ਉਹਨੂੰ ਸਿਲੈਕਟ ਕਰ ਲੂਗਾ। ਉਹ ਦੇਖੋ ਹੁਣ ਆਹ ਵੀ ਸਬਜੈਕਟ ਹੀ ਸੀਗੇ ਥੋੜ੍ਹੇ ਥੋੜ੍ਹੇ, ਇਹਨੇ ਇਹ ਵੀ ਚੱਕ ਲਏ ਜਿਹੜੇ ਫੋਕਸ 'ਚ ਸੀਗੇ, ਪਰ ਆਪਾਂ ਨੂੰ ਇਹ ਨਹੀਂ ਚਾਹੀਦੇ ਸੀ। ਕੰਟਰੋਲ ਡੀ ਕਰਿਆ, ਮੈਂ ਕਿਹਾ ਜੀ ਸਿਰਫ ਇੰਨਾ ਹੀ ਚਾਹੀਦਾ ਇੱਕੋ ਹੀ, ਤਾਂ ਕਰਕੇ ਆਪਾਂ ਆਹ ਯੂਜ਼ ਕਰਦੇ ਹਾਂ ਰੈਕਟੈਂਗੂਲਰ ਜਾਂ ਲਾਸੋ। ਰੈਕਟੈਂਗਲ ਦਾ ਤੁਹਾਨੂੰ ਦਿਖਾਇਆ ਸੀ ਵੀ ਇੱਦਾਂ ਕਲਿੱਕ ਕਰਾਂਗੇ ਰੈਕਟੈਂਗਲ ਜਿਹਾ ਬਣੂਗਾ, ਇਹਦੇ ਵਿੱਚ ਵਿੱਚ ਏਰੀਏ ਦੇ ਅੰਦਰ ਅੰਦਰ ਜਿਹੜਾ ਆਬਜੈਕਟ ਆ ਉਹ ਸਿਲੈਕਟ ਹੋ ਜੂਗਾ। ਡੀਸਲੈਕਟ ਕਰਦੇ ਹਾਂ। ਇੱਦਾਂ ਹੀ ਲਾਸੋ ਆ, ਕਈ ਵਾਰੀ ਸਬਜੈਕਟ ਵਾਲਾ ਟੇਢਾ ਮੇਢਾ ਜਿਹਾ ਹੁੰਦਾ ਤਾਂ ਲਾਸੋ ਦੇ ਨਾਲ ਇਹਦਾ ਫ੍ਰੀ ਹੈਂਡ ਸਿਲੈਕਟ ਕਰ ਸਕਦੇ ਹਾਂ ਵੀ ਇੰਨਾ ਚਾਹੀਦਾ ਜੀ ਏਰੀਏ 'ਚ। ਇਹਦੇ ਅੰਦਰ ਅੰਦਰ ਹੁਣ ਡਿਟੈਕਟ ਕਰਕੇ ਤਾਂ ਉਹਨੇ ਸਿਲੈਕਟ ਕਰ, ਫਿਰ ਆਪਾਂ ਇਹਨੂੰ ਕਰ ਦੇਣਾ ਰਾਈਟ ਕਲਿੱਕ ਕਰਕੇ ਲੇਅਰ ਬਾਏ ਕਾਪੀ, ਜਾਂ ਤਾਂ ਸ਼ਾਰਟਕਟ ਯੂਜ਼ ਕਰੋ ਕੰਟਰੋਲ ਜੇ, ਤਾਂ ਇਹਨੂੰ ਆਪਾਂ ਕਰਤਾ ਹਾਈਡ।
ਬਾਹਰ
ਆਹ ਚੀਜ਼ ਹੋ ਗਈ।
ਹੈਲਪ ਨਾ
ਪਿੱਛੇ ਆਪਾਂ ਬੈਕਗਰਾਉਂਡ ਔਨ ਕਰਤਾ, ਬੈਕਗਰਾਉਂਡ ਰਿਮੂਵ ਹੋ ਗਈ। ਸਮਝ ਗੱਲ? ਇਹ ਸਿਲੈਕਸ਼ਨ ਟੂਲਸ ਨੇ ਸਾਰੇ। ਆਹ ਟੂਲ ਵੀ ਆ polygon lasso tool. Polygon lasso tool ਕੀ ਕਰਦਾ ਵਾ? ਇਹ ਸਿੱਧਾ ਸਿੱਧਾ ਜਿਵੇਂ ਤਾਂ ਸਿੰਗਲ ਕਲਿੱਕ ਕਰਿਆ, ਇੱਥੇ ਕਲਿੱਕ ਕਰਿਆ, ਇੱਦਾਂ click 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 click. ਜਿਹੜੀ ਸਿੱਧੀ ਚੀਜ਼ ਹੈ ਨਾ ਬਾਕਸ ਬੂਕਸ ਵਾਲੀ, ਇਹ ਜੀ ਇਹ ਛੇਤੀ ਕਰ ਲੂਗਾ ਸਿਲੈਕਟ। ਕਲਿੱਕ ਆ ਦੇਖੋ, ਜਿਵੇਂ ਸਿੱਧੀ ਲਾਈਨ ਮਾਰਨੀ ਹੋਵੇ ਇੱਦਾਂ, ਠੀਕ ਹੈ। ਜਦੋਂ ਇਹਨੂੰ ਕਲੋਜ਼ ਕਰਾਂਗੇ ਤਾਂ ਉਹ ਸਿਲੈਕਸ਼ਨ ਬਣਾ ਲੂਗਾ ਉਹਨੇ ਸਿੱਧੀ ਸਿੱਧੀ। ਸਮਝ ਗੱਲ? ਇਹਦੇ ਅੰਦਰ ਹੋਰ ਟੂਲ ਹੈ ਕੁਇਕ ਸਿਲੈਕਸ਼ਨ ਟੂਲ। ਕਈ ਵਾਰੀ ਐਂ ਹੁੰਦਾ ਵੀ ਆਪਾਂ ਨੂੰ ਆਹ ਆਬਜੈਕਟ ਚਾਹੀਦਾ ਵਾ ਅਤੇ ਇਹਦਾ ਆਬਜੈਕਟ ਸਿਲੈਕਸ਼ਨ ਟੂਲ ਦੇ ਨਾਲ ਹੋ ਨਹੀਂ ਰਿਹਾ, ਕੁਇਕ ਸਿਲੈਕਸ਼ਨ ਨਾਲ ਕਰਨਾ ਆਪਾਂ। ਐਡ ਕਰੀ, ਕਲਿੱਕ ਕਰਿਆ, ਆਹ ਦੇਖੋ ਐਡ ਕਰ ਲਿਆ ਉਹਨੇ ਕਲਰ, ਜਿੰਨਾ ਏਰੀਆ ਕਲਰ ਸਿਲੈਕਟ ਕਰਨਾ ਸੀ। ਫਿਰ ਉਹਦੇ 'ਚ ਹੋਰ ਐਡ ਕਰਿਆ ਮੈਂ, ਹੋਰ ਐਡ ਕਰਿਆ, ਇੱਥੋਂ ਐਡ ਸਿਲੈਕਟ ਕਰਿਆ ਨਾ ਮੇਰਾ, ਤਾਂ ਮੈਂ ਐਡ ਕਰ ਲਿਆ, ਆਹ ਵੀ ਐਡ ਕਰ ਲਿਆ ਜੀ, ਆਹ ਵੀ ਐਡ ਕਰ ਲਿਆ, ਆਹ ਵੀ ਐਡ ਕਰ ਲਿਆ। ਆਹ ਦੇਖੋ ਹੁਣ ਇੱਥੇ ਸਿਲੈਕਟ ਨਹੀਂ ਹੋ ਰਿਹਾ। ਜਦੋਂ ਮੈਂ ਐਡ ਕਰ ਰਿਹਾ ਨਾ, ਆਹ ਸੇਮ ਕਲਰ ਚੱਕ ਰਿਹਾ, ਕਿਉਂਕਿ ਆਹ ਵੀ ਗ੍ਰੇ ਜਿਹਾ, ਆਹ ਵੀ ਗ੍ਰੇ ਜਿਹਾ। ਤਾਂ ਹੁਣ ਮੈਨੂੰ ਇੱਥੇ ਕਿਹੜਾ ਟੂਲ ਯੂਜ਼ ਕਰਨਾ ਪਊਗਾ? ਪੋਲੀਗਨ ਲਾਸੋ। ਇਹਦਾ ਹੈਲਪ ਲੈਣੀ ਆ ਅੱਡ ਅੱਡ ਟੂਲਸ ਦੀ, ਉਹਦੇ ਨਾਲ ਸਿਲੈਕਸ਼ਨ ਹੋਰ ਵਧੀਆ ਹੋ ਜਾਂਦੀ ਹੈ। ਜਿਵੇਂ ਐਡ ਕਰੀ ਮੈਂ ਇੱਥੇ ਤੋਂ ਇੱਥੇ ਤੱਕ ਇੱਦਾਂ ਕਰਕੇ ਐਂਟਰ ਕਰਤਾ, ਠੀਕ ਹੈ। ਆਹ ਮਾਈਨਸ ਕਰਨੀ ਆ ਬਾਹਰਲੀ, ਮਾਈਨਸ ਕਰ, ਠੀਕ ਹੈ। ਇੱਦਾਂ ਆਪਾਂ ਹੈਲਪਿੰਗ ਟੂਲਸ ਦੇ ਨਾਲ ਯੂਜ਼ ਕਰ ਸਕਦੇ ਹਾਂ ਸਾਰੀ ਸਿਲੈਕਸ਼ਨ। ਇੱਕ ਮੈਗਨੈਟਿਕ ਲਾਸੋ ਟੂਲ ਆਉਂਦਾ ਵਾ, ਕੰਟਰੋਲ ਡੀ। ਇਹ ਕੀ ਕਰਦਾ? ਆਟੋਮੈਟਿਕਲੀ ਸਿਲੈਕਟ ਕਰਦਾ। ਇੱਕ ਵਾਰੀ ਇਹਨੂੰ ਕਲਿੱਕ ਦਿੱਤਾ, ਹੁਣ ਸਿਰਫ ਕਰਸਰ ਮੂਵ ਕਰਨਾ, ਕਲਿੱਕ ਛੱਡ ਦੇਣਾ, ਕਰਸਰ ਮੂਵ ਕਰਨਾ, ਜਿੱਥੇ ਜਿੱਥੇ ਸ਼ਾਰਪ ਪਿਕਸਲਸ ਹੋਣਗੇ ਉੱਥੇ ਉੱਥੇ ਆਟੋਮੈਟਿਕਲੀ ਇਹ ਸਿਲੈਕਟ ਕਰੀ ਜਾਂਦਾ ਇੱਦਾਂ ਕਰਕੇ।
ਕਰੇ ਰੈਡ ਕਲਰ ਕਰੇ ਲੇਜ਼ਰ ਮੈਂ ਕਹਿੰਦਾ ਸਿੱਧੀ ਲਾਈਨ ਮਾਰ ਕੇ ਵੀ ਉਹ ਕਰ ਦੇ, ਗਲੋਇੰਗ ਇਫੈਕਟ ਦੇ ਦੇ ਉਹਦੇ ਤੇ, ਸਮਝਦਾ?
ਹੁਣ ਇਹਨੂੰ ਦੇਖੋ ਬੈਕ ਲੈ ਕੇ ਜਾਣਾ, ਇਹ ਅੰਡੂ ਨਹੀਂ ਹੁੰਦਾ, ਇਹ ਬੈਕ ਸਪੇਸ ਹੁੰਦਾ, ਬੈਕ ਸਪੇਸ ਕੀਬੋਰਡ ਇੱਦਾਂ, ਠੀਕ ਹੈ। ਜਿਵੇਂ ਜਿਵੇਂ ਲੈ ਕੇ ਜਾਉਂਗੇ ਇੱਦਾਂ ਇੱਦਾਂ, ਜਿਵੇਂ ਇੱਧਰ ਵੀ ਮੈਂ ਲੈ ਜਾਂਦਾ,
ਹੂੰ ਹਾਂ, ਬਸ ਥੱਲੇ ਹੀ ਮਾਰ, ਉਹ ਗੇਟ ਜੇ ਕੋਲੇ ਐ ਟੇਢੀਆਂ ਵਿੰਗੀਆਂ ਲਾ ਦੇ, ਇੱਧਰ ਲਾ ਦੇ, ਉੱਧਰ ਲਾ ਦੇ, ਉੱਧਰ ਲਾ ਦੇ,
ਆਹ ਦੇਖੋ ਉਨੀ ਸਿਲੈਕਸ਼ਨ ਹੋ ਗਈ ਆਟੋਮੈਟਿਕ। ਸਮਝ ਗੱਲ? ਮਤਲਬ ਆਹ ਸਾਰੇ ਸਿਲੈਕਸ਼ਨ ਟੂਲ ਸਮਝੋ, ਯੂਜ਼ ਕਰਕੇ ਦੇਖੋ ਇਹਨਾਂ ਨੂੰ।
ਉਹ ਗੇਟ ਚ ਅੰਦਰ ਲਾ। ਤੇ ਆਹ
ਠੀਕ ਹੈ,
ਮੂੰਹ ਵੇਖ ਰਿਹਾ।
ਕਰੋ ਟਰਾਈ ਇਹਨੂੰ, ਕੰਟਰੋਲ ਡੀ। ਠੀਕ ਹੈ, ਟੂਲਸ ਯੂਜ਼ ਕਰੋ।